ਬਾਬਾ ਕਹਿੰਦਾ ਸੀ ਆਹ ਗੇਟ ਨੂੰ ਬੰਨ੍ਹ ਦੀਂ ਤੇ ਬਾਕੀ ਸਾਰਾ ਸਮਾਨ ਨਾ ਇੱਥੇ ਰੱਖੀਂ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਸੰਦੀਪ, ਹੁਣ ਵੀ ਤੇ ਪੁੱਤ ਆਈ ਆ ਨਾ।
ਮੰਮੀ, ਜੇ ਨਾ ਲੈਣ ਜਾਂਦੇ ਤੇ ਮੈਂ ਨਹੀਂ ਆਉਣਾ ਸੀ ਅਜੇ ਵੀ।
ਫੇਰ ਵੀ ਫੇਰ ਵੀ ਤੂੰ ਇੱਥੇ ਹੀ ਆਉਣਾ ਸੀ, ਕਿੱਥੇ ਜਾਣਾ ਸੀ ਮੁੜ ਕੇ?
ਤੁਸੀਂ ਕੰਮ ਹੀ ਇਦਾਂ ਦੇ ਕਰਦੇ ਆ।
ਜਾਣਾ ਸੀ ਕਿਤੇ ਤੂੰ ਹੋਰ?
ਮੰਮੀ, ਮੇਰਾ ਤਾਂ ਨਹੀਂ ਜੀ ਕਰਦਾ ਇੱਥੇ ਆਉਣ ਨੂੰ।
ਕਿੱਥੇ ਜਾਣਾ ਸੀ ਹੋਰ?
ਤੁਸੀਂ ਤੇ ਬਸ 24 ਘੰਟੇ ਲੜਦੇ ਹੀ ਰਹਿੰਦੇ ਮਾਂ ਪੁੱਤ।
ਨਹੀਂ, ਲੜਾਈ ਕਾਹਦੀ ਤੁਹਾਡੀ? ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਤੁਹਾਡੀ।
ਕਦੀ ਇਹ ਧੱਕੇ ਮਾਰ ਦਿੰਦੇ, ਕਦੀ ਇਹ ਚਪੇੜਾਂ ਮਾਰ ਦਿੰਦੇ ਆ। ਮੈਂ ਦੱਸ ਵਾਧੂ ਆਈ ਆ?
ਕੋਈ ਕੰਮ ਦੀ ਨਹੀਂ, ਕਾਰ ਦੀ ਨਹੀਂ, ਤਾਂ ਸਾਰਾ ਤੁਹਾਨੂੰ ਮੈਂ ਧੰਦਾ ਕਰ ਕਰਕੇ ਦੇਣ ਡਈ ਆ ਤੇ ਤੁਹਾਨੂੰ ਉਸ ਤਰ੍ਹਾਂ ਭੱਲ ਨਹੀਂ ਪਾਈਦੀ ਤੈਨੂੰ।
ਮੰਮੀ, ਕੰਮ ਦੀ ਗੱਲ ਨਾ ਕਰਿਆ ਕਰੋ। ਜਦੋਂ ਮੈਂ ਕਹਿ ਤਾ ਇੱਕ ਵਾਰੀ ਕਿ ਮੈਨੂੰ ਨਹੀਂ ਆਉਂਦਾ ਕੰਮ ਕਰਨਾ।
ਤੇ ਜੇ ਜਾਚ ਸਿੱਖ ਲਈਦੀ ਹੁੰਦੀ ਆ ਨਾ।
ਜਾਚ ਸਿੱਖ
ਜਦੋਂ ਮੈਂ ਕਰਨੀ ਕੰਮ ਤੇ ਮੇਰੇ ਲਾਗੇ ਖਲੋ ਜਾਇਆ ਕਰ ਆਣ ਕੇ ਤੇ ਵੀ ਮੈਂ ਮੰਮੀ ਤੂੰ ਕਿੱਦਾਂ ਕਰਨੀ ਤੇ ਉਸ ਤਰ੍ਹਾਂ ਉਸ ਤਰ੍ਹਾਂ ਕਰ ਲਈਦਾ।
ਜੇ ਮੰਮੀ ਮੈਂ ਮਾੜਾ ਮੋਟਾ ਕਰ ਵੀ ਲਵਾਂ, ਫਿਰ ਕਿਹੜਾ ਤੁਸੀਂ ਨਾ ਕਰਦੇ ਆ?
ਨਹੀਂ, ਫੇਰ ਤੇ ਤੇਰਾ ਨਾਂ ਹੋਣਾ ਹੀ ਵੀ ਤੂੰ ਆ ਕਰਨ ਡਈ ਆਂ। ਸੰਦੀਪ, ਜੇ ਕੋਈ ਘਰ ਵਿੱਚ ਗੱਲ ਹੋ ਹੀ ਗਈ ਤੇਰੀ ਨਾਲ ਉਹਦੇ ਤੇ ਤੂੰ ਪਰ ਫੜਿਆ ਝੋਲਾ ਤੇ ਤੁਰ ਪਈ ਤੇ ਉਹ ਤੂੰ ਕਿਹਨੂੰ ਪੁੱਛ ਹੀ ਲੈਂਦੀ। ਤੂੰ ਤੂੰ ਮੈਨੂੰ ਹੀ ਦੱਸਦੀ ਵੀ ਮੈਂ ਚੱਲੀ ਆ ਤੇ ਮੈਂ ਉਹਨੂੰ ਦਲਜੀਤ ਨੂੰ ਪੁੱਛ ਲੈਂਦੀ ਵੀ ਤੂੰ ਕਿਹੜੀ ਗੱਲੋਂ ਲੜਿਆ ਵਾ ਇਹਦੇ ਨਾਲ।
ਮੰਮੀ, ਕਿਹਨੂੰ ਪੁੱਛਦੀ ਮੈਂ? ਤੇ ਮੰਮੀ, ਤੁਸੀਂ ਇੱਕ ਵਾਰੀ ਫੋਨ ਕਰ ਸਕਦੇ ਸੀ ਨਾ ਮਗਰ।
ਤੇ ਮੈਂ ਫਿਰ ਫੋਨ ਤੈਨੂੰ ਕੀ ਕਰਾਂ, ਜਦੋਂ ਤੂੰ ਕਿਸੇ ਮਰੇ ਨੂੰ ਲੱਗਦੀ ਨਹੀਂ ਤੇ ਮੈਂ ਕੀ ਕਰਾਂ ਫੋਨ ਤੇ? ਨਹੀਂ, ਮੇਰੀ ਸੁਣ ਗੱਲ, ਜਾਂਦਿਆਂ ਚੰਗੇ ਨਹੀਂ ਲੱਗੀਦਾ। ਤੇ ਜੇ ਤੂੰ ਗੱਲ ਹੈਗੀ ਸੀ ਤੇ ਮੈਨੂੰ ਦੱਸ ਦਿੰਦੀ ਤੂੰ, ਤੇ ਮੈਂ ਤਾਂ ਉਹਨੂੰ ਸਮਝਾ ਲੈਂਦੀ ਆਪੇ ਹੀ।
ਮੰਮੀ, ਤੁਸੀਂ ਨੀ ਮੈਨੂੰ ਧੀ ਬਣਾਇਆ।
ਨਹੀਂ ਮੈਂ ਨਹੀਂ ਪੁੱਤ, ਮੈਂ ਤੈਨੂੰ ਧੀ ਬਣਾ ਕੇ ਰੱਖਿਆ, ਮੈਂ ਤੈਨੂੰ ਓਪਰੀ ਨਹੀਂ ਤੈਨੂੰ ਸਮਝਿਆ।
ਤੁਸੀਂ ਤੇ ਮੈਨੂੰ ਓਪਰੀ ਸਮਝਦੇ ਆ।
ਮੈਂ ਤਾਂ ਨੋਹਾਂ ਵਾਲੇ ਤੇਰੇ ਨਾਲ ਕੰਮ ਹੀ ਨਹੀਂ ਰੱਖੇ।
ਇੱਥੇ ਆਂਢ ਗੁਆਂਢ ਪੁੱਛਣਗੇ ਤੇ ਕੀ ਜਵਾਬ ਦੋਗੇ ਕਿ ਅਸੀਂ ਕੁੱਟ ਕੇ ਕੱਢੀ ਆ?
ਮੈਨੂੰ ਹੁਣ ਤੁਹਾਡੇ ਦੋਵਾਂ ਜੀਆਂ ਦਾ ਕੀ ਪਤਾ ਲੱਗਾ ਵੀ ਤੂੰ ਮਾਰਿਆ ਕਿ ਜਾਂ ਨਹੀਂ ਮਾਰਿਆ ਉਹਨੇ। ਉਹਨੂੰ ਤੇ ਉਹ ਵੀ ਗਲਤੀ ਕਿਉਂ ਹੱਥ ਚੁੱਕਣਾ ਸੀ ਤੇਰੇ ਉੱਤੇ ਉਹਨੇ?
ਸਾਰੀ ਗਲਤੀ ਤੇ ਇਹਨਾਂ ਦੀ ਹੀ।
ਮੰਮੀ, ਮੇਰੀ ਸੁਣੋ ਗੱਲ। ਇਹ ਜਦੋਂ ਬੰਦਿਆਂ ਦੀ ਗੱਲ 'ਚ ਬੋਲੀ ਹੈ ਨਾ, ਫਿਰ ਹੱਥ ਚੁੱਕਿਆ ਨਾ ਮੈਂ। ਅੱਗੇ ਕਦੀ ਚੁੱਕਿਆ ਹੱਥ ਮੈਂ ਤੇਰੇ ਤੇ?
ਤੇ ਹੱਥ ਚੁੱਕਣਾ ਜ਼ਰੂਰੀ ਆ? ਪਿਆਰ ਨਾਲ ਵੀ ਗੱਲ ਹੋ ਸਕਦੀ ਸੀ ਇਹ।
ਤੂੰ ਗਰਮੀ ਇਦਾਂ ਹੋਈ ਸੀ, ਤਪੀ ਤੇ ਆਈ ਸੀ ਮੇਰੇ ਵੱਲ।
ਤੇ ਜਦੋਂ ਮੈਨੂੰ ਉਹ ਚੰਗੀ ਨਹੀਂ ਲੱਗਦੀ ਤੇ ਫੇਰ ਹੀ ਕਹਿੰਨੀ ਆ ਮੈਂ। ਮੇਰਾ ਜੀ ਕਰਦਾ ਕਹਿਣ ਨੂੰ?
ਚੰਗੀ ਨਹੀਂ ਲੱਗਦੀ, ਤੁਹਾਡੇ ਨਾਲ ਕਿਉਂ ਗੁੱਸੇ ਹੋ ਜਾਂਦੀ ਆ?
ਤੇ ਜਦੋਂ ਤੁਸੀਂ ਮੇਰੀ ਮੰਨਦੇ ਨਹੀਂ ਆ ਤੇ ਫਿਰ ਮੈਂ ਗੁੱਸੇ ਹੀ ਹੋਣਾ ਵਾ, ਫਿਰ ਮੈਂ ਕੀ ਕਰਾਂ?
ਮੰਮੀ, ਮੇਰੀ ਸੁਣੋ ਗੱਲ।
ਇਹ ਸਾਂਝਾ ਹੀ ਰਹਿਣਾ ਵਾ, ਇਹ ਨਹੀਂਗਾ ਵੱਖੋ ਵੱਖ ਹੋਣਾ ਤੇ ਨਾ ਕਰਨਾ ਹੀ ਆ।
ਮੇਰੀ ਸੁਣੋ ਗੱਲ, ਉੱਥੇ ਜਾ ਕੇ ਨਾ ਮੈਂ ਦੋਵਾਂ ਮਾਵਾਂ ਧੀਆਂ ਅੱਗੇ ਹੱਥ ਵੀ ਜੋੜੇ ਆ ਵੀ ਇਹਨੂੰ ਕਹੋ ਕੰਮ ਸਿੱਖ ਲੈ। ਕੰਮ ਕਿਉਂ ਨਹੀਂ ਸਿੱਖਦੀ, ਇਹ ਤੇ ਗੱਲ ਦੱਸ ਦੇ ਮੈਨੂੰ। ਕਿਹੜੀ ਗੱਲੋਂ ਨਹੀਂ ਸਿੱਖਣਾ?
ਕੰਮ ਕਰਾ ਕੇ ਤੁਸੀਂ ਮੇਰੇ ਕੋਲ ਕੀ ਕਰਾਉਣਾ ਵਾ?
ਉਹ ਘਰ ਦਾ ਕੰਮ ਕਰਨਾ, ਹੋਰ ਕੀ ਕਰਨਾ ਵਾ? ਰੋਟੀ ਪਾਣੀ।
ਬਸ ਤੁਹਾਨੂੰ ਤੇ ਰੋਟੀ ਪਾਣੀ ਦੀ ਲੱਗੀ ਰਹਿੰਦੀ ਆ।
ਅੱਛਾ, ਸਾਰੀ ਹੁਣ ਮਾਂ, ਮੇਰੀ ਮਾਂ ਨੇ ਕੰਮ ਕਰਨਾ, ਦੱਸ ਭਲਾ।
ਤੇ ਉੱਥੇ ਕਿਉਂ ਮੁੱਕਰ ਗਏ ਫਿਰ ਕਿ ਮੈਂ ਚਪੇੜ ਨਹੀਂ ਮਾਰੀ?
ਮੈਂ ਧੱਕਾ ਮਾਰਿਆ, ਹੁਣ ਵੀ ਮੰਨਦਾ, ਉੱਥੇ ਵੀ ਨਹੀਂ ਗੱਲ ਕਹੀ।
ਧੱਕਾ ਮਾਰਿਆ?
ਮੰਮੀ ਨੂੰ।
ਤੇ ਧੱਕਾ ਕਿੱਦਾਂ ਮਾਰਿਆ? ਚਪੇੜ ਵਰਗਾ ਸੀ ਉਹ ਵੀ।
ਜੇ ਤੂੰ ਮੈਨੂੰ ਦੱਸ ਦਿੰਦੀ, ਉਸੇ ਵਾਂਗ ਬਣਾ ਦੱਸਦੀ ਤੇ ਮੈਂ ਉਹਨੂੰ ਪੁੱਛ ਲੈਂਦੀ ਆਪੇ ਵੀ ਕਿਉਂ ਉਹਨੂੰ ਧੱਕਾ
ਤੇ ਮੰਮੀ, ਤੁਸੀਂ ਫੋਨ ਕਰਕੇ ਪੁੱਛ ਲੈਂਦੇ, ਇੱਕ ਵਾਰੀ ਵੀ ਫੋਨ ਕੀਤਾ ਤੁਸੀਂ?
ਤੇ ਜਦੋਂ ਤੂੰ ਮੈਨੂੰ ਦੱਸ ਕੇ ਤੂੰ ਮੈਨੂੰ ਪੁੱਛ ਕੇ ਗਈ ਆ ਵੀ ਮੈਂ ਚੱਲੀ ਆ?
ਮੰਮੀ ਕੋਲ ਫੋਨ ਹੈ ਕਿੰਨਾ ਕੁ, ਇਹ ਦੱਸ ਭਲਾ।
ਪੁੱਛ ਕੇ ਗਈ ਆ।
ਇੱਕ ਵਾਰ ਤੇ ਮੈਨੂੰ ਪੁੱਛਦੀ ਵੀ ਮੰਮੀ ਮੈਂ ਚੱਲੀ ਆ, ਮੈਂ ਵੀ ਪੁੱਛ ਲੈਂਦੀ ਵੀ ਕਿਹੜੀ ਗੱਲੋਂ
ਮੰਮੀ, ਉੱਥੇ ਮਾਂ ਇਹਦੀ ਨਾ ਚੰਗੀ ਬੇਇੱਜ਼ਤੀ ਕੀਤੀ ਮੇਰੀ।
ਤੇ ਕਰਨੀ ਨਹੀਂ ਤੁਹਾਡੀ ਬੇਇੱਜ਼ਤੀ?
ਤੇ ਕਿਹੜੀ ਗੱਲੋਂ ਕਰਨੀ ਸੀ? ਮੇਰੀ ਗਲਤੀ ਹੈਗੀ ਆ?
ਇੱਥੇ ਧੀਏ ਤੂੰ ਕਰੀ ਜਾਨੀ ਆ, ਉੱਥੇ ਤੇਰੀ ਮਾਂ ਕਰੀ ਜਾਨੀ, ਤੇ ਦੱਸ ਫਿਰ ਸਾਡਾ ਵੀ ਕੋਈ
ਤੇ ਮੇਰੀ ਮਾਂ ਵੀ ਸੱਚੀ ਆ।
ਦੋਵਾਂ ਮਾਵਾਂ ਧੀਆਂ ਨਾਲ ਹੱਥ ਜੜਾਏ ਮੇਰੇ ਕੋਲ। ਇਹ ਚੰਗੀ ਮੇਰੀ ਬੇਇੱਜ਼ਤੀ ਕਰਾਉਣ ਡਈ ਆ।
ਆਹੋ, ਤੇ ਤੁਸੀਂ ਜਿਹੜੀ ਇੱਥੇ ਬੇਇੱਜ਼ਤੀ ਕਰਨ ਡਏ, ਉਹ ਮੇਰੀ ਬੇਇੱਜ਼ਤੀ ਨਹੀਂ ਆ?
ਤੇ ਮੈਂ ਲੋਕਾਂ ਨੂੰ ਦੱਸਣ ਜਾਣ ਡਿਆ, ਘਰ 'ਚ ਹੀ ਗੱਲ ਹੋਣ ਡਈ ਆ ਨਾ।
ਘਰ 'ਚ ਹੋਣ ਡਈ ਆ, ਤੇ ਫਿਰ ਮੈਂ ਆਪਣੀ ਮਾਂ ਨੂੰ ਦੱਸਣਾ ਨਹੀਂ ਹੁੰਦਾ?
ਏਦਾਂ ਮਾਂ ਨੂੰ ਸਾਰੀ ਗੱਲ ਦੱਸ ਕੇ ਨਾ ਤੇ ਆਪਣਾ ਘਰ ਬਰਬਾਦ ਕਰ ਲਓ, ਠੀਕ ਹੈ ਨਾ?
ਅੱਛਾ, ਉਹ ਬਗਾਨੀ ਹੈ ਨਾ।
ਬਗਾਨੀ ਦੀ ਨਹੀਂ ਗੱਲ ਹੁੰਦੀ ਸੰਦੀਪ, ਉੱਥੇ ਹਰੇਕ ਗੱਲ ਦੱਸੀਏ ਨਾ ਤੇ ਘਰ ਟੁੱਟ ਜਾਂਦਾ ਹੁੰਦਾ ਵਾ। ਮੇਰੀ ਗੱਲ ਸੁਣ, ਆ ਲਾਗੇ ਵੇਖ ਲਾ, ਉਹਦੀ ਕਦੀ ਗੱਲ ਸੁਣੀ ਰੁਪਿੰਦਰ ਦੀ ਕੋਈ? ਕਦੀ ਆਵਾਜ਼ ਇੱਧਰ ਆਈ ਆ? ਹਾਏ, ਇੰਨਾ ਤੰਗ ਕਰਦੀ ਉਹਦੀ ਸੱਸ ਉਹਨੂੰ।
ਆਹੋ ਕੇ ਤੁਸੀਂ ਜਾ ਜਾ ਕੇ ਵੇਂਹਦੇ ਆ। ਉਹ ਮੇਰੇ ਕੋਲ ਨਹੀਂ ਉਹਦੇ ਵਾਂਗੂ ਘੁੱਟ ਘੁੱਟ ਕੇ ਰਿਹਾ ਜਾਂਦਾ। ਉਹ ਜਰ ਲੈਂਦੇ ਹੋਗੇ ਆਪਣੀ ਸੱਸ ਦੀਆਂ ਗੱਲਾਂ, ਮੇਰੇ ਕੋਲ ਨਹੀਂ ਜਰੀਆਂ ਜਾਂਦੀਆਂ ਤੁਹਾਡੀਆਂ।
ਪੁੱਤ, ਤੈਨੂੰ ਗੱਲਾਂ ਕਰਨ ਵੀ ਕੌਣ ਡਿਆ ਵਾ? ਤੈਨੂੰ ਤਾਂ ਮੈਂ ਆਪਣੀਆਂ ਧੀਆਂ ਵਾਂਗੂ ਸਮਝਿਆ ਵਾ।
ਮੰਮੀ, ਤੁਸੀਂ ਨਹੀਂ ਧੀ ਬਣਾਇਆ ਮੈਨੂੰ।
ਤੈਨੂੰ ਮੈਂ ਨੂੰਹ ਨੀ ਗਾ ਸਮਝਿਆ ਤੈਨੂੰ ਵੀ ਮੇਰੀ ਨੂੰਹ ਆ ਤੂੰ।
ਜਦੋਂ ਵੀ ਗੱਲ ਕਰਦੇ ਆ, ਬਸ ਉਹਦੀ ਕਰਦੇ ਤੁਸੀਂ, ਤੇ ਉਹਨੂੰ ਲੈ ਆਓ ਇੱਥੇ।
ਅਸੀਂ ਕਾਹਨੂੰ ਕਿਸੇ ਨੂੰ ਲਿਆਈਏ? ਤੂੰ ਮਾੜੀ ਹੀ ਨਹੀਂ ਲਿਆਂਦੀ ਆ।
ਤੇ ਮਾੜੀ ਆ ਤਾਂ ਹੀ ਕਹਿੰਦੇ ਤੁਸੀਂ।
ਸੰਦੀਪ, ਕੰਮ ਕਰ ਘਰ ਦਾ ਤੇ ਗੱਲ ਖਤਮ ਹੋ ਜਾਣੀ ਆ।
ਉਹਦੀ ਤਾਂ ਅਸੀਂ ਰੀਸ ਕਰ
ਮੈਂ ਕਰਨੀ ਆਪਣੀ ਮਰਜ਼ੀ ਤੇ ਆਪਣੀ ਮਰਜ਼ੀ ਨਾਲ ਕੰਮ ਕਰਿਆ ਕਰਨਾ, ਆਪਣੀ ਮਰਜ਼ੀ ਨਾਲ ਹੀ ਰਹਿਣਾ ਵਾ, ਠੀਕ ਆ ਨਾ? ਤੁਸੀਂ ਲਾ ਲਓ ਜ਼ੋਰ ਜਿੰਨਾ ਲੱਗਦਾ।
ਸੁਣ ਲਓ ਇਹਦੀ ਗੱਲ।
ਦਲਜੀਤ, ਤੂੰ ਨਾ ਹੱਥ ਨਾ ਚੁੱਕਿਆ ਕਰ ਉੱਤੇ ਉਹਦੇ, ਨਾ ਉਹਨੂੰ ਕੋਈ ਆਖਿਆ ਹੀ ਕਰ। ਕੰਮ ਹੀ ਆ ਨਾ, ਮੈਂ ਕਰ ਲਿਆ ਕਰੂੰ, ਔਖੀ ਸੌਖੀ ਡਿੱਗਦੀ ਢਹਿੰਦੀ ਕਰੂੰਗੀ ਨਾ ਮੈਂ, ਅੱਗੇ ਨਹੀਂ ਕਰਨ ਡਈ ਮੈਂ।
ਮੰਮੀ, ਸਾਰੀ ਉਮਰ ਤੁਸੀਂ ਕੰਮ ਕਰਨਾ ਵਾ?
ਚੱਲ ਜਿੰਨੇ ਚਿਰ ਮੇਰੀਆਂ ਚੱਲਦੀਆਂ ਮੈਂ ਕਰੀ ਜਾਨੀ ਆ, ਤੇ ਜਦੋਂ ਮੈਂ ਪੈ ਗਈ ਮੈਂ ਵੀ ਆਪੇ ਲਾ ਉਹਨੇ ਆਪਣੇ ਕਰਨਾ ਉਹਨੇ।
ਮੰਮੀ, ਇਹ ਤੇ ਹੈਗੀ ਹੈਗੀ ਆ, ਇਹਦੀ ਮਾਂ ਇਹ ਤੋਂ ਹੀ ਵੱਧ ਵਾ, ਉਹ ਕਿਤੇ ਗੱਲ ਹੀ ਨਹੀਂ ਸੁਣਦੀ ਮੇਰੀ।
ਤੇ ਫਿਰ ਹੁਣ ਮਾਵਾਂ ਧੀਆਂ ਦੇ ਲੱਛਣ ਹੀ ਫਿਰ ਉਹ ਫੜੇ ਤੇ ਫਿਰ ਕੀ ਕਰੀਏ?
ਜਦੋਂ ਹਰ ਗੱਲ ਉੱਥੇ ਦੱਸਣੀ ਨਾ, ਫਿਰ ਨਹੀਂ ਘਰ ਚੱਲਦੇ ਹੁੰਦੇ। ਅੰਦਰ ਜਾ ਕੇ ਨਾ ਹੁਣੇ ਫੋਨ ਲਾ ਦੇਣਾ ਮਾਂ ਨੂੰ ਵੀ ਆਹ ਗੱਲਾਂ ਹੋਣੀਆਂ ਇੱਥੇ, ਤੇ ਕਿੱਦਾਂ ਘਰ ਚੱਲੂਗਾ?
ਇੰਨੀ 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 ਗੱਲ ਪਿੱਛੇ ਜਾਂਦੀ ਆ, ਇਹ ਨਹੀਂ ਵੀ ਨਹੀਂ ਜਾਂਦੀ ਇਹਦੀ।
ਦੱਸੋ ਕਰਾਂ ਹੁਣ ਮੈਂ ਕੀ?
ਚੱਲ ਚੁੱਪ ਕਰਿਆ ਕਰ ਤੂੰ, ਨਾ ਕੋਇਆ ਕਰ ਗਾੜੀਆਂ, ਜੇ ਕਹਿ ਦਿੰਦੇ ਜੋ ਕਰਦੀ ਆ।
ਚਲੋ ਕੋਈ ਕੰਮ ਹੁੰਦਾ ਨਾ, ਤੇ ਮੈਨੂੰ ਦੱਸ ਦਿਆ ਕਰੋ, ਮੈਂ ਕਰਾ ਦੂੰ ਕਰੂੰਗਾ।
ਕਦੇ ਨਾ ਕਦੇ ਹੁਣ ਲਾਗੇ ਗਵਾਂਢ ਹੀ ਵੇਖ ਲਾ, ਕਿਤੇ ਪੱਠਿਆਂ ਤੱਕ ਉਹਨਾਂ ਕੋਲ ਵਢਾਉਣ ਡਈ, ਜਾ ਕੇ ਨਾਲ ਵਢਾਉਂਦੀ।
ਮੰਮੀ, ਸਾਰਾ ਹੀ ਕੰਮ ਉਹਨਾਂ ਕੋਲ ਕਰਾਉਣ ਡੇ ਵਿਚਾਰੇ। ਮੈਨੂੰ ਤਾਂ ਲਵਲੀ ਦੀ ਸਮਝ ਨਹੀਂ ਆਉਣ ਡਈ। ਕੋਈ ਪੱਠੇ ਦੱਥੇ ਆਪ ਨਹੀਂ ਕਰਦਾ, ਸਭ ਕੁਝ ਕੋਲ ਕਰਾਉਣ ਡੇ ਵਿਚਾਰੀ ਕੋਲ।
ਉਹ ਜਿਹਾ ਸ਼ਦਾਈ, ਉਹ ਬੜਾ ਉਹ ਗੱਲ ਉਹਨੂੰ ਕੋਈ ਵਿਚਾਰੀ ਨੂੰ
ਉਹ ਮਾਂ ਦੇ ਮਗਰ ਲੱਗ ਗਿਆ ਹੁਣ ਉਹ, ਤੇ ਘਰ ਦੀ ਨੂੰ ਚੰਗਾ ਨਹੀਂ ਸਮਝਣ ਡੇ।
ਤੇ ਇਹਨਾਂ ਤੇ ਬਿਲਕੁਲ ਹੀ ਹੋਣਾ ਹੁੰਦਾ, ਸੰਦੀਪ ਨੇ ਬੜਾ ਸਮਝਾ ਸਮਝਾ ਵੇਖਿਆ, ਸੰਦੀਪ ਨਹੀਂ ਸਮਝਦੀ।
ਉਹ ਨਹੀਂ ਸਮਝਦੀ, ਦੱਸ ਮੈਂ ਹੁਣ ਕੀ ਕਰਾਂ ਮੰਮੀ? ਕਰ ਲਿਆ ਕਰੋ ਕੰਮ ਕਾਰ, ਫਿਰ ਹੋਰ ਕੀ ਕਰਨਾ ਵਾ?
ਤੇ ਕੀ ਕਰਾਂ ਫਿਰ, ਹੁਣ ਕਰਨਾ ਪੈਣਾ ਵਾ, ਹੁਣ ਮੈਂ ਕਿਹਨੂੰ ਹੈਰਾਨ ਕਰਾਂ ਹੁਣ।
ਥੱਕ ਜਾਈਦਾ ਵਾ ਸਾਰਾ ਦਿਨ।
ਕਾਹਦੇ ਨਾਲ ਥੱਕ ਗਈ ਆ ਤੂੰ?
ਸਾਰਾ ਕਿਤੇ ਚੁੱਕ ਲੈਂਦਾ, ਬਸ ਉੱਥੇ ਹੀ ਪਿਆ ਰਹਿਣ ਦੇਣਾ ਹੁੰਦਾ ਵਾ ਜਿੱਥੇ ਚੀਜ਼ ਪਈ ਆ ਕਿਤੇ। ਖਲਾਰਾ ਖਰੇ ਕਾਹਦਾ ਪਿਆ ਵਾ, ਤੁਹਾਨੂੰ ਨਹੀਂ ਪਤਾ, ਜਿਉਂ ਸਵੇਰ ਤੋਂ ਲੱਗਦੀ ਹੈ ਨਾ ਤੇ ਮੇਰਾ ਸਾਰਾ ਦਿਨ ਸੱਚੀ ਇਦਾਂ ਹੀ ਲੰਘ ਜਾਂਦਾ ਵਾ ਵੀ।
ਤੇ ਚੱਲ ਕੋਈ ਗੱਲ ਨਹੀਂ, ਜੇ ਲੰਘ ਜਾਂਦਾ ਵਾ ਤੇ ਘਰ ਦਾ ਹੀ ਕੰਮ ਵਾ।
ਹੁਣ ਤੇ ਨਾ ਸੱਚੀ ਮੇਰਾ ਜੀ ਕਰਦਾ ਵੀ ਢੇਰੀ ਹੋ ਜਾ, ਲੱਤਾਂ ਮੇਰੀਆਂ ਬਿਲਕੁਲ
ਤੇ ਹੁਣ ਪੈ ਹੀ ਰਾਤ ਗਈ ਆ ਤੇ ਹੁਣ ਸੁੱਤੀ ਰਹਿ, ਸਵੇਰੇ ਉੱਠਣਾ ਵਾ ਫੇਰ।
ਮੇਰੀ ਗੱਲ ਸੁਣੋ, ਉਦਾਂ ਇੱਕ ਕਿਤੇ ਬੰਦਾ ਲਾਗੋਂ ਕਿਤੇ ਪੱਠਿਆਂ ਦਾ ਕੰਮ ਕਰਾ ਦੇ, ਕਿਤੇ ਕਿੰਨੇ ਕੰਮ ਹੁੰਦੇ ਆ, ਕਿਤੇ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੇ ਤੁਸੀਂ।
ਓ ਯਾਰ, ਬੁੱਢੀਆਂ ਕਰਦੀਆਂ ਹੀ ਆ ਕੰਮ, ਦੱਸ।
ਤੇ ਤੁਹਾਨੂੰ ਕੀ ਹੋਇਆ ਵਾ?
ਮੇਰੇ ਕੋ ਨਹੀਂ ਹੁੰਦਾ, ਮੈਂ ਪੈਲੀ ਦਾ ਕਰਾਂ ਕਿ ਜਾਂ ਪੱਠਿਆਂ ਦਾ ਕਰਾਂ? ਵੇਚ ਦੋ ਫਿਰ ਉਹਨੂੰ।
ਪੈਲੀ ਦਾ ਤੇ ਬੱਲੇ ਬੱਲੇ ਬਹੁਤ ਕਰਨ ਦੇ, ਉਹ ਤੇ ਕਿਤੇ 6 ਮਹੀਨੇ ਜਾਣਾ ਤੇ।
ਬੱਲੇ ਬੱਲੇ, ਤੇ ਉਹਨੂੰ ਪਾਣੀ ਧਾਣੀ ਨਹੀਂ ਲਾਉਣਾ?
ਪਾਣੀ ਰੋਜ਼ ਲਾਉਂਦੇ ਉੱਥੇ ਜਾ ਕੇ।
ਫਸਲ ਦੇ ਆਲੇ ਦੁਆਲੇ ਨਾ ਰੋਜ਼ ਹੀ ਫਿਰਨਾ ਪੈਂਦਾ ਵਾ, ਠੀਕ ਆ ਨਾ?
ਕਦੀ ਮੋਟਰਸਾਈਕਲ ਲੈ ਕੇ ਬਾਹਰ ਨੂੰ ਚਲ ਜਾਂਦੇ ਆ, ਕਦੀ ਕਿਸੇ ਮੁੰਡੇ ਨਾਲ ਉਹਨੂੰ ਚਲ ਜਾਂਦੇ ਆ, ਸਮਝ ਨਹੀਂ ਲੱਗਦੀ। ਚਾਹੇ ਆਹ ਫੋਨ ਰੱਖਿਆ ਵਾ, ਇਹਨੂੰ ਲੈ ਕੇ ਬਹਿ ਜਾਣਾ ਹੁੰਦਾ ਆ।
ਤੇ ਹੋਰ ਦੱਸ ਮੈਂ ਕੀ ਕਰਾਂ? ਤਿੰਨ ਜਾਣੇ ਆ ਤੇ ਉਹਦੀ ਰੋਟੀ ਵੀ ਨਹੀਂ ਪੱਕਦੀ, ਉਹ ਵੀ ਸੁਣਾਉਣ ਡਈ ਆ ਹੁਣ।
ਚੰਗਾ ਵਾ।
ਆਹੋ, ਪੈ ਜਾ ਲੰਮੇ ਰਮਾਨ ਨਾਲ।
ਮਰਜ਼ੀ ਕਰੀ ਜਾਓ ਭਰਨਾ। ਪੱਖਾ ਲਾ ਦਾਂ ਮਾੜਾ ਜਿਹਾ?
ਉਹ ਨਹੀਂ ਨਹੀਂ, ਪੱਖਾ ਰਹਿਣ ਦੇ, ਮੁੜ ਕੇ ਬਿੱਲ ਕਿਹਨੇ ਤਾਰਨਾ ਵਾ?
ਮੈਨੂੰ ਲੱਗਦਾ ਵਾ ਵੀ ਸੌਂ ਗਏ ਆ। ਇਦਾਂ ਕਰਾਂ, ਉੱਠਾਂ ਤੇ ਆਪਣਾ ਕੰਮ ਕਰਕੇ ਆਵਾਂ। ਜੈ ਬਾਬੇ ਖੰਭਾਂ ਵਾਲੇ ਦੀ। ਬਾਬਾ ਹੁਣ ਕਰਦੀਂ ਕਿਰਪਾ। ਇਹੋ ਜਿਹੇ ਕੰਮ ਕਰਨੇ ਵੀ ਕਿਹੜੇ ਸੌਖੇ ਆ, ਕਦੀ ਕੀਤਾ ਹੋਵੇ ਤੇ ਪਤਾ ਹੋਵੇ। ਉੱਠ ਨਾ ਜਾਣ ਕਿਤੇ। ਹਾਏ ਹਾਏ। ਇੱਕ ਤੇ ਨਾ ਸੌਣਾ ਵੀ ਨਹੀਂ ਝੋਨੇ ਨੇ ਚੱਜ ਨਾਲ ਹੁੰਦਾ ਕਿਤੇ, ਐਵੇਂ ਪਾਸੇ ਮਾਰੀ ਜਾਂਦੇ ਵੀ ਸੁੱਤੇ ਆ ਤੇ ਸੁੱਤੇ ਰਹੋ ਅਰਮਾਨ ਨਾਲ ਕਿਤੇ। ਚੱਲ ਹੁਣ ਕੋਈ ਉੱਠ ਨਾ ਜਾਵੇ। ਜੈ ਬਾਬੇ ਖੰਭਾਂ ਵਾਲੇ ਦੀ। ਸਮਾਨ ਵੀ ਵੇਖਾਂ।
ਸਮਾਨ ਤੇ ਹੈਗਾ ਵਾ। ਏਦਾਂ ਕਰਦੀ ਆ, ਪਹਿਲਾਂ ਵੇਖ ਵੀ ਲਵਾਂ ਵੀ ਦਲਜੀਤ ਆ ਵੀ ਗਿਆ ਵਾ, ਹੋਰ ਨਾ ਹੋਵੇ ਅਜੇ ਬਾਹਰੋਂ ਆਇਆ ਹੀ ਨਾ ਹੋਵੇ ਤੇ ਐਵੇਂ ਉੱਤੇ ਹੀ ਆ ਜੇ।
ਮੈਨੂੰ ਤੇ ਘਰ ਆਉਣਾ ਹੀ ਪੈਂਦਾ ਵਾ। ਇਹ ਤੇ ਕਹਿੰਦੇ ਘਰ ਜਾਣ ਹੀ ਨਾ।
ਹਾਏ ਹਾਏ।
ਚਾਚੀ।
ਹਾਂ।
ਤੁਸੀਂ ਕੀ ਕਰਦੇ ਅੱਧੀ ਰਾਤ ਬਾਹਰ?
ਵੇ ਕੁਛ ਨੀ, ਮੈਂ ਕੀ ਕਰਨਾ ਵਾ, ਮੈਨੂੰ ਨਾ ਆਵਾਜ਼ ਆਉਣ ਡਈ ਸੀ ਜਿੱਦਾਂ ਨਾ ਕੋਈ ਲੜਨ ਡਿਆ ਹੁੰਦਾ ਵਾ, ਤੇ ਮੈਂ ਕਿਹਾ ਵੇਖਾਂ ਭਲਾ ਵੀ ਕੌਣ ਡਿਆ ਲੜਨ।
ਉਹ ਲੜਨਾ ਕਿੰਨੇ ਸੀ, ਉੱਥੇ ਖਲੋਤੇ ਸੀ ਮੁੰਡੇ ਮੁੰਡੇ।
ਅੱਛਾ।
ਰੌਲਾ ਪਾਉਣ ਡੇ ਉਹੀ।
ਹਾਏ ਹਾਏ ਵੇ, ਮੈਨੂੰ ਤਾਂ ਤੁਸੀਂ ਡਰਾ ਹੀ ਦਿੱਤਾ, ਮੈਂ ਪਤਾ ਨਹੀਂ ਕਿਹੜਾ ਲੜਨ ਡਿਆ ਵਾ।
ਤੇ ਤੁਸੀਂ ਅੱਧੀ ਰਾਤ ਤੁਰੇ ਫਿਰਨ ਡੇ, ਤੁਸੀਂ ਸੌਂਦੇ ਕਿਉਂ ਨਹੀਂ?
ਵੇ ਮੈਂ ਤੇ ਉਦਾਂ ਹੀ ਬਾਹਰ ਨਿਕਲੀ ਸੀ ਤੇ ਮੈਨੂੰ ਆਵਾਜ਼ ਆਈ ਤੇ ਮੈਂ ਕਿਹਾ ਵੇਖਾਂ ਤੇ ਸਹੀ ਭਲਾ ਵੀ ਕੋਈ ਲੜਨ ਡਿਆ ਵਾ।
ਮੈਂ ਅੱਗੇ ਸੋਚਣ ਡਿਆ ਵਾਂ ਸਾਰੇ ਸੌਂ ਗਏ ਹੋਣੇ, ਤੁਸੀਂ ਬਾਹਰ ਗੇਟ ਖੋਲੀ ਜਾਣ ਡੇ।
ਨਹੀਂ ਤੇ ਤੂੰ ਮੈਨੂੰ ਦੱਸ ਵੀ ਤੂੰ ਅੱਧੀ ਰਾਤ ਤੱਕ ਕੀ ਕਰਦਾ ਰਹਿਣਾ, ਤੇਰੇ ਕੋਲ ਟਾਈਮ ਨਾਲ ਸੁੱਤਾ ਨਹੀਂ ਜਾਂਦਾ?
ਓਏ ਉਹ ਮਾਮੇ ਆਉਣ ਨਹੀਂ ਦੇਣ ਡੇ। ਉਦਾਂ ਹੀ ਖਲੋਤੇ ਸੀ।
ਤੇ ਤੂੰ ਜਾਇਆ ਹੀ ਨਾ ਕਰ ਉਹਨਾਂ ਲਾਗੇ।
ਉਹ ਜਾਣਾ ਉੱਥੇ ਕੀ ਕਰਨਾ, ਉਹ ਰਹਿਣਾ ਪੈਂਦਾ ਫਿਰ, ਉਹਨਾਂ ਦੀ ਮੰਨਣੀ ਪੈਂਦੀ ਹੈ।
ਚੱਲ ਜਾ, ਜਾ ਕੇ ਤੇ ਲੰਮੇ ਪੈ।
ਤੁਸੀਂ ਵੀ ਲੰਮੇ ਬਹੁਤ ਦੀ ਰਾਤ ਹੋ ਗਈ ਹੈ।
ਮੈਂ ਵੀ ਲੱਗੀ ਆ ਪੈਣ।
11 ਵੱਜ ਗਏ ਉਤੋਂ।
ਮੈਂ ਤੇ ਆਵਾਜ਼ ਸੁਣ ਕੇ ਆਈ ਸੀ।
ਚਲੋ ਜਾਓ ਘਰ ਨੂੰ।
ਹਾਏ, ਇਹਨੂੰ ਤੇ ਨਖੱਤੇ ਨੂੰ ਕਿਤੇ ਨਾ ਨੀਂਦ ਹੀ ਨਹੀਂ ਆਉਂਦੀ, ਅੱਧੀ ਅੱਧੀ ਰਾਤ ਤੱਕ ਤੁਰਿਆ ਫਿਰਦਾ। ਵੀ ਦੱਸ ਵੀ ਤੂੰ ਸੌਂ ਰਮਾਨ ਨਾਲ ਆਪਣੇ ਘਰ। ਇਹ ਤੇ ਕਿਤੇ ਨਾ ਪਤਾ ਨਹੀਂ ਕੀ ਖਾ ਕੇ ਜੰਮਿਆ ਕਿਤੇ। ਚੱਲ ਇਹ ਤੇ ਹੁਣ ਚਲ ਗਿਆ ਵਾ। ਇਹਨੇ ਨੀ ਗਾ ਹੁਣ ਅਜੇ ਬਾਹਰ ਨਿਕਲਣਾ। ਮੈਂ ਆਪਣਾ ਕੰਮ ਕਰਾਂ, ਉਦੋਂ ਨੂੰ ਉਹ ਵੀ ਉੱਠ ਗਏ ਨਾ, ਫੇਰ ਸਾਰਾ ਕੰਮ ਖਰਾਬ ਹੋ ਜਾਣਾ ਵਾ। ਜੈ ਬਾਬੇ ਖੰਭਾਂ ਵਾਲੇ ਦੀ, ਜੈ ਬਾਬਾ ਖੰਭਾਂ ਵਾਲਿਆ, ਹੁਣ ਤੂੰ ਨਾ ਕਰ ਦਈਂ ਕਿਰਪਾ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਬਾਬਾ ਕਹਿੰਦਾ ਸੀ ਗੇਟ ਦੇ ਵਿੱਚ ਕਾਏ ਕਰਨਾ, ਇੱਥੇ ਕੁ ਜੇ ਕਰਦੀ ਆ, ਜਦੋਂ ਸਵੇਰੇ ਆਊਗੀ ਥਾਂ ਹੁੰਜਣ ਤੇ ਸਭ ਤੋਂ ਪਹਿਲਾਂ ਇੱਥੇ ਹੀ ਪੈਰ ਪਾਉਣਾ ਉਹਨੇ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ। ਬਾਬਾ ਕਹਿੰਦਾ ਸੀ ਆਹ ਗੇਟ ਨੂੰ ਬੰਨ੍ਹ ਦੀਂ ਤੇ ਬਾਕੀ ਸਾਰਾ ਸਮਾਨ ਨਾ ਇੱਥੇ ਰੱਖੀ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬਾ ਖੰਭਾਂ ਵਾਲਿਆ, ਜੈ ਬਾਬਾ ਖੰਭਾਂ ਵਾਲਿਆ, ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਖੰਭਾਂ ਵਾਲੇ, ਜੈ ਬਾਬੇ ਦੀ।
ਹਾਏ ਹਾਏ, ਕਿਤੇ ਕੋਈ ਵੇਖ ਨਾ ਲਵੇ। ਜੈ ਬਾਬਾ ਖੰਭਾਂ ਵਾਲਿਆ, ਜੈ ਬਾਬੇ ਦੀ, ਜੈ ਬਾਬੇ ਦੀ। ਬਾਬਾ ਹੁਣ ਸੰਦੀਪ ਮੇਰੇ ਵੱਸ ਚ ਹੋ ਜੇ। ਜੈ ਬਾਬੇ ਦੀ, ਜੈ ਬਾਬਾ ਖੰਭਾਂ ਵਾਲਿਆ, ਕਰ ਦੇ ਕਿਰਪਾ। ਇੱਥੇ ਕੁ ਬੰਨ੍ਹਦੀ ਆ, ਗੇਟ ਉਹਨੇ ਹੀ ਖੋਲ੍ਹਣਾ ਵਾ। ਜੈ ਬਾਬਾ ਬਾਬੇ, ਬਾਬਾ ਕਰਦੀ ਹੁਣ ਕਿਰਪਾ। ਜਾਵਾਂ ਮੈਂ, ਕੋਈ ਵੇਖ ਨਾ ਲਵੇ।
ਅਜੇ ਤੱਕ ਆਏ ਨਹੀਂ ਆ, ਪਤਾ ਨਹੀਂ ਕਿੱਥੇ ਚੱਲ ਗਏ ਆ। ਫੋਨ ਕਰਕੇ ਵੀ ਨਹੀਂ ਦੱਸਣਾ ਹੁੰਦਾ।
ਸੰਦੀਪ।
ਆ ਗਏ ਤੁਸੀਂ?
ਸੁੱਤੀ ਨਹੀਂ ਅਜੇ ਤੂੰ?
ਮੈਂ ਸੌਣਾ ਕੀ ਸੀ, ਤੁਹਾਨੂੰ ਉਡੀਕਣ ਡਈ ਆ। ਡੀਕ ਡਾਕ ਡੀਕ ਡਾਕ ਕੇ ਤੇ ਰੋਟੀ ਖਾ ਲਈ ਫਿਰ ਮੈਂ।
ਸੌਂ ਜਾਣਾ ਤੂੰ? ਰੋਟੀ ਖਾ ਲਈ ਆ?
ਤੁਸੀਂ ਕਿੱਥੇ ਚੱਲ ਗਏ ਸੀ?
ਉਹ ਮੁੰਡੇ ਨਾਲ ਸ਼ਹਿਰ ਚਲ ਗਿਆ ਸੀ ਤੇ ਮੈਂ ਨਾ ਰੋਟੀ ਖਾ ਆਇਆ ਉੱਥੋਂ ਹੀ।
ਤੇ ਮੈਨੂੰ ਕਮ ਸੇ ਕਮ ਦੱਸ ਤੇ ਦਿੰਦੇ, ਫੋਨ ਹੀ ਕਰ ਦਿੰਦੇ। ਮੈਂ ਤੇ ਡਰਦੀ ਨੇ ਫੋਨ ਨਾ ਕੀਤਾ।
ਉਹ ਮੇਰਾ ਫੋਨ ਨਾ ਫੋਨ ਮੇਰਾ ਬੰਦ ਹੋ ਗਿਆ ਸੀ, ਉਹ ਚਾਰਜ ਲਾ ਕੇ ਆਇਆ ਬਾਹਰ।
ਚਲੋ ਠੀਕ ਆ, ਕੋਈ ਗੱਲ ਨਹੀਂ। ਤੇ ਚਲੋ ਲਿਆਵਾਂ, ਰੋਟੀ ਖਾਣੀ ਆ?
ਉਹਨੇ ਰੋਟੀ ਮੈਂ ਖਾ ਆਇਆ ਵਾਂ, ਤੂੰ ਲੰਮੇ ਪੈ, ਠੀਕ ਹੈ ਨਾ? ਮੈਂ ਮਾੜੇ ਕੱਪੜੇ ਚੇਂਜ ਕਰ ਲਾਂ।
ਕਰ ਲਓ ਤੁਸੀਂ ਕੱਪੜੇ ਚੇਂਜ। ਚੱਲ ਮੰਮੀ ਨੂੰ ਫੋਨ ਲਾਉਣੀ ਆ, ਦੱਸਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਸੁਣਾਓ, ਠੀਕ ਠਾਕ? ਠੀਕ ਠਾਕ ਕੀ ਹੋਣਾ ਮੰਮੀ, ਕੀ ਦੱਸਾਂ ਤੁਹਾਨੂੰ ਮੈਂ, ਇਹ ਫਿਰ ਮਾਂ ਪੁੱਤ ਦੋਵੇਂ ਲੱਗ ਪਏ ਮੇਰੇ ਨਾਲ। ਡਈ ਸੁਣਾਉਣ ਮੈਨੂੰ ਗੱਲਾਂ, ਫਿਰ ਮੈਂ ਵੀ ਚੰਗੀਆਂ ਸੁਣਾਈਆਂ। ਨਹੀਂ ਨਹੀਂ, ਇੱਦਾਂ ਸਿੱਧੇ ਕਰਕੇ ਰੱਖਣਾ ਇਹਨੂੰ ਮੈਂ। ਹਾਂਜੀ। ਨਹੀਂ ਨਹੀਂ, ਮੈਨੂੰ ਕੀ ਲੋੜ ਆ ਸੁਣਨ ਦੀ ਇਹਨਾਂ ਦੀ ਗੱਲ? ਮੈਂ ਤਾਂ ਸਿੱਧਾ ਜਵਾਬ ਦੇਤਾ ਵਾ, ਨਾ ਮੈਂ ਕੰਮ ਕਰਨਾ ਵਾ ਤੇ ਨਾ ਮੈਨੂੰ ਕਿਹੋ। ਹਾਂਜੀ। ਸੱਸ ਡਈ ਸੀ ਫੇਰ ਉਹਦੀਆਂ ਨੂੰਹ ਦੀਆਂ ਗੱਲਾਂ ਕਰਨ, ਚਾਚੇ ਦੀ ਨੂੰਹ ਦੀਆਂ। ਉਹ ਇਦਾਂ ਕਰਦੀ ਆ, ਉਦਾਂ ਕਰਦੀ ਆ। ਉਹਦੀ ਸੱਸ ਕਿੰਨੀਆਂ ਗੱਲਾਂ ਸੁਣਾਉਂਦੀ ਆ, ਉਹ ਉੱਚੀ ਕਦੀ ਬੋਲੀ ਨਹੀਂ ਆ। ਮੈਂ ਕਿਹਾ ਮੇਰੇ ਕੋਲ ਨਹੀਂ ਰਿਹਾ ਜਾਂਦਾ। ਉਹ ਸੁਣ ਲੈਂਦੀ ਹੋਊਗੀ, ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ। ਹਾਂਜੀ ਹਾਂਜੀ। ਨਹੀਂ ਨਹੀਂ, ਸਿੱਧੇ ਤੇ ਕਰਕੇ ਰੱਖੂੰਗੀ ਇਹਨਾਂ ਨੂੰ ਮੈਂ। ਉਹ ਵੀ ਕਹਿਣ ਡੇ ਆਣ ਕੇ ਕਿ ਮੈਨੂੰ ਹੱਥ ਜੋੜਨੇ ਪਏ ਮਾਵਾਂ ਧੀਆਂ ਅੱਗੇ। ਤੇ ਮੈਂ ਕਿਹਾ ਜੇ ਧੀ ਬਣਾਇਆ ਸੀ ਤੇ ਧੀ ਵਾਂਗੂ ਰੱਖਦੇ ਫਿਰ। ਫੋਨ ਤੇ ਮੈਂ ਕਿਹਾ ਇੱਕ ਵਾਰੀ ਨਹੀਂ ਕੀਤਾ ਤੁਸੀਂ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਿਓ, ਇਹਨਾਂ ਨੂੰ ਤਾਂ ਮੈਂ ਸਿੱਧੇ ਕਰ ਲੂੰਗੀ ਇੱਕ ਵਾਰੀ। ਹਾਂਜੀ ਹਾਂਜੀ, ਚਲੋ ਠੀਕ ਆ ਮੰਮੀ, ਫਿਰ ਸਵੇਰੇ ਕਰੂੰਗੀ ਮੈਂ ਤੁਹਾਨੂੰ ਫੋਨ। ਹਾਂਜੀ ਠੀਕ ਆ। ਚੱਲ ਆ ਵੀ ਵਧੀਆ ਹੋ ਗਿਆ, ਮੰਮੀ ਨੂੰ ਦੱਸ ਦਿੱਤਾ ਵਾ। ਮੰਮੀ ਵਿਚਾਰੇ ਵੀ ਟੈਨਸ਼ਨ ਲੈਣ ਡੇ ਸੀ ਕਿ ਕੁੜੀ ਦਾ ਹਾਲ ਪਤਾ ਨਹੀਂ ਕੀ ਆ, ਨਾ ਤੇ ਉਹ ਡਰਦੇ ਫੋਨ ਕਰਨ ਜੋਗੇ ਸੀ।